ਖੋਲ ਕੇ ਦੇਵਾਂ? ਲੋ।
ਕੀ ਲਾਏਗਾ ਹਾਏ ਚਾਕਲੇਟ। ਚਿੜੀ ਨੂੰ ਤਾਂ ਖਵਾ ਦੇ, ਆਪਦੀ ਰੋਟੀ ਤਾਂ ਚਿੜੀ ਨੂੰ ਦੇ ਦਿੰਨਾ ਹੁੰਨਾ। ਓ ਹੈਲੋ,
ਆਜਾ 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 ਆਜਾ। ਕਿੰਨਾ?
ਚਿੜੀ ਨੂੰ ਚਾਕਲੇਟ ਤਾਂ ਦੇ ਦੇ ਹੁਣ, ਸਾਰੀ ਰੋਟੀ ਤਾਂ ਚਿੜੀ ਨੂੰ ਖਵਾਉਣਾ ਹੁੰਨਾ।
ਹੂੰ ਗੋਲ ਗੋਲ ਕਾਹਤੋਂ ਘੁੰਮੀ ਜਾਨਾ, ਚੱਕਰ ਆਜੂ ਓਏ। ਕਰਦੇ ਕਰਦੇ ਪਾਣੀ ਗਰਮ, ਨਹਾਉਣਾ ਅਸੀਂ ਹਜੇ। ਕਰਦੇ।
ਪੀਣਾ ਲੈ, ਮੈਂ ਤਾਂ ਮਾੜਾ ਜਿਹਾ ਗਰਮ ਹੋ ਜਾਂਦਾ, ਠੰਡਾ ਪਾ ਦੇ ਵਿੱਚ ਭੱਠੀ ਦੇ ਲੱਕੜਾਂ। ਓਏ ਆ ਜਾ, ਪਾਣੀ ਲਾ ਦੀਏ ਕਿ ਲੱਕੜਾਂ ਨਾਲ ਹੀ ਖੇਡੀ ਜਾਏਗਾ? ਪੁੱਤ, ਇਹ ਚ ਲੱਕੜਾਂ ਥੋੜੀ ਸੁੱਟਾਂਗੇ ਆਪਾਂ। ਹੂੰ ਇਹ ਤਾਂ ਭੱਠੀ ਚ ਪਾਉਂਦੇ ਹੁੰਦੇ ਆ, ਇਹਨੂੰ ਤਾਂ ਪਾਣੀ ਲਾਉਂਦੇ ਆ। ਤੂੰ ਪਾਈਪ ਤੇ ਚੜਿਆ ਖੜਾ, ਪਾਸੇ ਹੋ। ਹੂੰ ਲੈ ਪਾਣੀ ਲਾ ਲਾ, ਲੈ ਲਾ ਲਾ, ਲੈ ਫੜ ਲੈ ਪਾਈਪ। ਲਓ ਜੀ, ਏ ਲਓ ਜੀ, ਵੈਰੀ ਗੁੱਡ।
ਆਪਦੇ ਉੱਤੇ ਪਾ ਲਓ।
ਲੈ ਫੜਾਓ ਚੱਕ ਕੇ, ਚੱਕੋ ਪਾਈਪ, ਚੱਕੋ।
ਆ ਮੰਮੀ ਨੂੰ ਦੇ ਦੇ ਆਪਦੀ ਨੂੰ।
ਹੁਣ ਖੁੱਲਿਆ ਨਹੀਂ ਨਾ,
ਆਜਾ, ਮੈਂ ਖੋਲ ਕੇ ਦੇਵਾਂ ਬੂਬੂ?
ਉਹ ਖੋਲ ਲਿਆ, ਖੋਲ ਲਿਆ, ਖੋਲ ਲਿਆ।
ਆਜਾ ਬਾਬੂ,
ਹੱਥ ਨਾਲ ਲਬੇੜ ਲਈ ਪੁੱਤ।
ਖੁੱਲਦਾ ਨਹੀਂ ਵਿਚਾਰੇ ਤੋਂ। ਲੈ ਮੈਂ ਖੋਲ ਕੇ ਉਹਦੇ ਮਾਸੀ ਤੋਂ ਖੁਲਾ ਲਾ ਜਾ।
ਆਜਾ ਮੈਂ ਖੋਲਾਂ, ਆਜਾ। ਲਿਓ ਜੀ, ਮਿੱਠੂ ਨੇ ਖਾਣੀ ਸੀ ਚਾਕਲੇਟ, ਮਿੱਠੂ ਤੋਂ ਖੁੱਲ ਨਹੀਂ ਰਹੀ ਸੀ। ਲਓ ਜੀ, ਸੇ thank you.